ਸੌਣ ਲੱਗੇ।
ਨਹੀਂ, ਆ ਚੋਰ ਜੇਬ ਚੋਂ ਕਿੱਧਰੋਂ ਪੈਸੇ ਕੱਢੀ ਜਾਂਦਾ?
ਬਾਈ ਤੁਸੀਂ ਯਾਰ, ਤੁਹਾਡੇ ਵਰਗੇ ਯਾਰ ਹੋਣ ਨਾਲ ਮੈਨੂੰ ਲੁਕੋ ਲੁਕੋ ਰੱਖਣੇ ਪੈਂਦੇ ਪੈਸੇ ਵੀ ਯਾਰ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ, ਮੈਂ ਤਾਂ ਨੀਂਦ ਬਹੁਤ ਆਈ ਜਾਂਦੀ ਹੈ ਯਾਰ।
ਉਹ ਮੈਨੂੰ ਲੱਗਿਆ ਹਲੇ 5 ਹੀ ਵੱਜੇ ਆ, ਪਤਾ।
ਅੱਜ ਲੇਟ ਹੋ ਗਏ ਬਾਈ, ਅਸੀਂ ਉੱਠਣ ਲੱਗੇ।
ਉਹ ਦੂਜਾ ਕੀ ਦੱਸਾਂ, ਉੱਠ ਕੇ ਫੋਨ 'ਚ ਲੱਗ ਗਿਆ, ਐ ਨਹੀਂ ਵੀ ਠਾਦਾ ਬੰਦਿਆਂ ਨੂੰ।
ਮੌਜਾਂ ਭਾਲਦਾ। ਲੈ, ਦਾਤਨ ਕਰਨ ਲੱਗੇ ਆ। ਮਾਲੀ ਚਵਲਾਂ ਬੋਲੀ ਜਾਂਦੇ ਆ। ਐਨ ਆ ਠੀਕ ਆ ਓਏ। ਨਹੀਂ, ਮੈਂ ਛੋਟਾ ਵਿਚਾਰਾ।
ਹਰ ਮਹਾਦੇਵ।
ਵੀਡੀਓ ਬਣਾ ਲੈ ਗਿਆ ਜੀ। ਓਕੇ ਜੀ। ਡਾਕਟਰ ਸਾਹਿਬ ਸਾਡੇ ਨਾਲ ਆ ਜੀ ਅੱਜ, ਤੇ ਇੱਕ ਆ ਝਾਮਾ ਸਾਡੇ ਨਾਲ ਹੈ। ਦੂਜਾ ਝਾਮਾ, ਦੂਜਾ ਝਾਮੇ ਆ ਸੀਗੇ, ਦੋ ਝਾਮੇ। ਲਿਆਓ ਮੋਟਰਸਾਈਕਲ ਜਲਦੀ ਬਾਬਾ, ਲੇਟ ਆ। ਦੀਪ ਖੜਾ ਕਹਿੰਦੇ ਦੀਪ ਮੈਡੀਕਲ ਸਟੋਰ ਤੇ। ਤੇ ਇੱਧਰ ਡਾਕਟਰ ਸਾਹਿਬ ਖੜੇ ਆ ਸਾਡੇ ਆਦੇਸ਼ ਮੈਡੀਕਲ ਵਾਲੇ। ਤੇ ਬਹੁਤ ਬਹੁਤ ਧੰਨਵਾਦ ਜੀ। ਅਸੀਂ ਰੀਲਾਂ ਬਣਾਉਣ ਲੱਗੇ ਆਂਗੇ, ਹਥਿਆਰ ਰੈਡੀ ਹੈਗੇ, ਬਸ ਅੰਦਰ ਇਹਨਾਂ ਵਾਲੇ ਮਰੀਜ਼ ਆ ਕੋਈ, ਤੇ ਇਹ ਤੋਂ ਬਾਅਦ ਅਸੀਂ ਮਰੀਜ਼ ਅੰਦਰ ਜਾਣਾਗਾ। ਸਾਡੀ ਆਂਟੀ ਜੀ ਦੀ ਦੁਕਾਨ ਬੰਦ ਸੀਗੀ ਤੇ ਦੁੱਧ ਅਸੀਂ ਹੋਰ ਦੁਕਾਨ ਤੋਂ ਲੈ ਕੇ ਚੱਲੇ ਆਂਗੇ। ਚੱਲ ਗਏ ਜੀ ਰੂਮ 'ਚ, ਚੱਕ ਕੇ ਭਾਂਡਾ ਢੀਂਡਾ ਤੇ ਹੋ ਗਏ ਮੁੰਡੇ ਫ੍ਰੀ। ਤੇ ਅੱਜ ਸੰਡੇ ਸੀਗਾ, ਸੰਡੇ ਪਰ ਅੱਜ ਬਾਈ ਰਸ਼ ਪੂਰਾ ਸੀ। ਕਿਵੇਂ ਕੀ ਮੋਟਰਸਾਈਕਲ ਸਟਾਰਟ ਕਰ ਐ ਸਿੱਖ ਲਓ ਬਾਈ, ਜਿਹਨੂੰ ਮੋਟਰਸਾਈਕਲ ਸਟਾਰਟ ਨਹੀਂ ਕਰਨਾ ਆਉਂਦਾ। ਕਿਉਂ? ਕੌਣ ਆ ਬਾਈ ਤੂੰ? ਕੌਣ ਆ ਬਾਈ ਤੂੰ?
ਬਾਈ ਯਾਰ ਤਾਂ ਤੇਰੇ ਬਾਈ ਮਾਰ ਮਾਰ।
ਨਹੀਂ ਨਹੀਂ, ਮੇਰੀ ਗੱਲ ਸੁਣ ਪਹਿਲਾਂ। ਤੂੰ ਬਾਈ ਫਿਲਮ ਨੂੰ ਕਹਿੰਦਾ ਸੀ ਸੱਚ ਯਾਰ।
ਤੁਹਾਨੂੰ ਦੇਖ ਕੇ ਆਵਾਂਗੇ, ਚੱਲਾਂਗੇ ਸੋਮਵਾਰ।
ਹੈ? ਨਹੀਂ ਨਹੀਂ, ਫਿਲਮ ਨੂੰ ਕਹਿੰਦਾ ਸੀ ਯਾਰ ਕੋਈ ਫਿਲਮ ਕਹਿੰਦਾ ਸੀਗਾ ਤੂੰ।
ਆ ਸੈਲਰੀ ਤੇ, ਸੈਲਰੀ ਤੇ ਬ੍ਰੋ, ਸੈਲਰੀ ਤੇ ਪੱਕਾ ਸਾਰਾ ਖਰਚਾ ਮੈਂ ਚੱਲੂੰਗਾ, ਸੈਲਰੀ ਤੇ ਚੱਲਾਂਗੇ। 7 ਤਰੀਕ ਨੂੰ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬ੍ਰੋ।
ਆਦੇ ਵੀਡੀਓ ਬਣੀ ਜਾਂਦੀ ਆ। ਪੱਕੀ ਗੱਲ ਹੈ?
ਸੈਲਰੀ ਡੇਟ ਦੱਸ ਦੇ ਬਾਈ।
ਕਿੰਨੀ ਤਰੀਕ ਨੂੰ ਆ ਸੈਲਰੀ ਆਊ?
10 ਤਰੀਕ, 10 ਤੋਂ 12 ਹੋ ਸਕਦੀ ਹੈ, ਪਹਿਲਾਂ ਨਹੀਂ ਹੁੰਦੀ।
ਬਾਬ ਚੱਲ 12 ਤੱਕ ਉਡੀਕ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ।
10 ਤੋਂ 12 ਹਰਪਾਲ ਯਾਦ ਰੱਖੀ ਚੰਗਾ।
ਸਾਰੇ ਨੇ ਆਪਾਂ ਮੈਂ ਨਹੀਂ ਹੋਣਾ 12 ਨੂੰ ਇੱਥੇ।
ਕਿਉਂ
ਇਹ ਸਾਰੇ ਆਊਟਲੈਟ ਤੋਂ ਸਭ ਤੋਂ ਗੱਪੀ ਬੰਦਾ ਇਹ ਆ ਬਈ ਇਹ।
ਬੈਠੋ
ਦੋਨੋਂ ਦੋਨੋਂ
ਉਹ 12 ਨੂੰ ਮਾਮਾ।
ਚਲੋ ਚੱਲ ਗਏ।
ਯਾਰ ਕਿ ਸੌਣ ਲੱਗੇ।
ਨਹੀਂ, ਆ ਚੋਰ ਜੇਬ ਚੋਂ ਕਿੱਧਰੋਂ ਪੈਸੇ ਕੱਢੀ ਜਾਂਦਾ?
ਬਾਈ ਤੁਸੀਂ ਯਾਰ, ਤੁਹਾਡੇ ਵਰਗੇ ਯਾਰ ਹੋਣ ਨਾਲ ਮੈਨੂੰ ਲੁਕੋ ਲੁਕੋ ਰੱਖਣੇ ਪੈਂਦੇ ਪੈਸੇ ਵੀ ਯਾਰ।
ਇਹਦੀ ਪੈਂਟ ਦੀ ਤਲਾਸ਼ੀ ਲਊਂਗਾ ਮੈਂ ਜਾ ਕੇ।
ਦੋ ਪੈਂਟਾਂ ਪਾਈ ਫਿਰਦਾ ਬਾਈ, ਸਾਨੂੰ ਕਹਿੰਦਾ ਪੈਸੇ ਨਹੀਂ ਗੇ, ਚੱਲਣ ਦੀ ਪੈਂਟ 'ਚ ਪੈਸੇ ਹੈਗੇ।
ਬਿਲ ਕਰਤਾ ਨੁਕਸਾਨ।
ਓਏ ਆਪ ਵਾਲੀਆਂ ਕਾਹਨੂੰ ਐਵੇਂ ਪੈਸੇ ਖਰਚ ਕਰਨੇ, ਕੱਲ ਨੂੰ ਤੇਲ ਨਹੀਂ ਪਵਾ ਦੂੰਗਾ।
ਓਏ ਕੀ ਨਹੀਂ ਖਿੱਚਦਾ ਓਏ?
ਮੈਂ ਨਹੀਂ ਜਾਂਦਾ ਘਰੇ, ਨਹੀਂ ਜਾਂਦਾ ਮੈਂ ਤਾਂ।
ਹਾਂ ਬਈ, ਦੇਖੇ ਠੀਕ ਹੈ, ਕੀ ਕਰੀ ਜਾਂਦਾ? ਸੋਇਆਬੀਨ ਬੜੀਆਂ। ਓ ਚਾਚਾ, ਕਿਹਦੇ ਨਾਲ ਲੱਗਿਆ ਪਿਆ ਬੇ ਤੂੰ?
ਭਰਾ ਆਪਣਾ। ਭਰਾ ਆਪਣਾ। ਸਤਿ ਸ੍ਰੀ ਅਕਾਲ ਭਰਾ ਜੀ। ਇਹ ਅੱਜ ਚੌਲਾਂ ਦੀ ਰਸਮ ਡੀਕੇ ਵੱਲੋਂ ਪੂਰੀ ਕੀਤੀ ਗਈ ਹੈ। ਹਰਪਾਲ ਹੁਣੇ ਮੂੰਹ ਟੱਡੀ ਬੈਠੇ ਹੈਗੇ ਚੌਲ ਖਾਣ ਨੂੰ। ਖਾ ਖਾ ਚੌਲਾਂ ਸਾਨੂੰ ਹਈਆ ਹੋ ਗਿਆ। 15 ਦਿਨ ਹੋ ਗਏ ਚੌਲ ਖਾਂਦਿਆਂ ਨੂੰ। ਓਏ ਬਾਈ, ਆਟਾ ਉਟਾ ਕਰ ਲੋ ਹੱਲ ਯਾਰ ਕੋਈ।
ਮੁੱਲ ਹੀ ਲਿਆਉਣਾ।
ਹੈਂ, ਮੇਰਾ ਤਾਂ ਪਿੱਤਾ ਸੁੱਕ ਗਿਆ ਹੁਣ ਲੱਗੇ ਚੌਲ ਖਾ ਖਾ ਕੇ।
ਮੁੱਲ ਹੀ ਲਿਆਉਣਾ ਪੈਣਾ।
ਘਰੇ ਜਾ ਆਉਣੇ ਯਾਰ, ਕੱਢ ਲੈਨੇ ਕੱਲ ਨੂੰ ਟਾਈਮ, ਠੀਕ ਆ? ਹੈਂ, ਮੋਟਰਸਾਈਕਲ ਦੇ ਵਿੱਚ ਦੀ ਘੰਟਾ ਰੋਟੀ ਬਣਾਣੀ ਬਾਬਾ ਸਰਨਾ।
ਕੀ ਕਰ ਸਕਦਾ ਹੁਣ?
ਚੌਲ ਖਾਣੇ ਆ ਖਾ ਲੈਣੇ।
ਚਲੋ।